ਦੇ ਕੇ। ਆਪਾਂ ਨੂੰ ਅਸਰ ਪਤਾ ਕਿਉਂ ਨਹੀਂ ਹੁੰਦਾ? ਦਾਸ ਵੀ ਵਿੱਚੇ ਹੈ, ਕਿਉਂਕਿ ਆਪਾਂ ਪੜ੍ਹਦੇ ਨੇ, ਸੁਣਿਆ ਸਿੱਧ ਵੇ ਸੁਣਾ ਸੁਣਿਆ ਤਾਂ ਸਗਲਾ ਕਾਲ ਦੀ ਵੱਲੋਂ ਪਤਾ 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 ਹੀ ਲੱਗਦਾ ਕੀ ਪੜਿਆ। ਗੁਰੂ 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 ਚਲੋ ਪੜਿਆਗਾ ਪਾਠ, ਆਖੋ ਸਤਨਾਮ। ਐ ਜਪਜੀ ਸਾਹਿਬ ਪੜ੍ਹ ਦਿੰਦੇ ਆ, ਪਤਾ ਲੱਗਦਾ ਹੀ ਨਹੀਂ ਕੀ ਪੜਿਆ ਕੀ ਨਹੀਂ ਪੜਿਆ। ਕਹਿੰਦੇ ਕਿਤੇ ਠਰਮੇ ਨਾਲ, ਆਨੰਦ ਨਾਲ, ਰਸ ਲੈ ਕੇ ਬਾਣੀ ਨੂੰ ਪੜੋ। ਬਾਣੀ ਉਹੀ ਹੈ ਜਿਹੜੀ ਜਪਜੀ ਸਾਹਿਬ ਦਾ ਪਾਠ ਕਰਦੇ ਕਰਦੇ ਭਾਈ ਮਤੀ ਦਾਸ ਜੀ ਫਾੜੇ ਨਾਲ ਚਰਾ ਗਿਆ, ਆਖੋ ਸਤਨਾਮ ਸ੍ਰੀ, ਦੁਫਾੜ ਹੋ ਗਏ। ਇੱਕ ਓੰਕਾਰ ਤੋਂ ਪਾਠ ਸ਼ੁਰੂ ਹੋਇਆ ਬੜੇ ਰਸ ਨਾਲ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਰਸ ਨਾਲ ਪੜ੍ਹ ਰਹੇ। ਜਦੋਂ ਆਖਿਆ ਨਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸਰੀਰ ਦੋ ਫਾੜ ਹੋ ਗਿਆ, ਆਖੋ ਸਤਨਾਮ ਸ੍ਰੀ। ਇੱਕ ਇੱਕ ਪਾਸਾ ਇੱਧਰ ਡਿੱਗ ਪਿਆ, ਇੱਕ ਇੱਧਰ ਡਿੱਗ ਪਿਆ। ਕਹਿੰਦੇ ਫਿਰ ਪਾਠ ਕਿਵੇਂ ਕੀਤਾ? ਆਵਾਜ਼ ਆਉਂਦੀ ਇੱਕ ਪਾਸੋਂ, ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ, ਤੇ ਦੂਜੇ ਪਾਸਿਓਂ ਅਗਲੀ ਤੁਕ ਦੀ ਆਵਾਜ਼। ਇਉਂ ਜਪਜੀ ਸਾਹਿਬ ਸੰਪੂਰਨ ਕੀਤਾ ਜਿਵੇਂ ਦੋ ਜਣੇ ਸ਼ਲੋਕ ਪੜ੍ਹਦੇ ਨੇ, ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਪਾਠ ਤੇ ਉਹੀ ਹੈ। ਭਾਈ ਮਤੀ ਦਾਸ ਸਾਹਿਬ ਇਕਾਗਰ ਹੋ ਗਏ, ਮਨ ਵਿੱਚ ਵਸਾ ਲਿਆ, ਆਪਾਂ ਅਜੇ ਮਨ ਵਿੱਚ ਵਸਾਇਆ ਨਹੀਂ, ਆਖੋ ਸਤਨਾਮ ਸ੍ਰੀ। ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਕਿਤੇ ਆਪ ਜੀ ਦੀ ਬਾਣੀ ਜਪ ਨਿਸ਼ਾਨ ਅਰਥ ਹੈ ਪਰਮਾਤਮਾ ਤੱਕ ਪਹੁੰਚਣ ਦਾ ਇਹ ਰਸਤਾ ਹੈ। ਪਾਤਸ਼ਾਹ ਕਿਤੇ ਜਪਜੀ ਸਾਹਿਬ ਪੜ੍ਹਦੇ ਪੜ੍ਹਦੇ, ਜਪ ਸਾਹਿਬ ਪੜ੍ਹਦੇ ਪੜ੍ਹਦੇ ਸਾਹਿਬ ਜੀ ਅਸੀਂ ਤੁਹਾਡੇ ਤੱਕ ਪਹੁੰਚ ਜਾਈਏ, ਸਾਡੀ ਸੁਰਤ ਦਾ ਆਨੰਦ ਬਣ ਜਾਏ, ਕਿਤੇ ਐਸੀ ਕਿਰਪਾ ਕਰ ਦਿਓ, ਆਖੋ ਸਤਨਾਮ ਸ੍ਰੀ।